ਮਿੱਤਰੋ, ਇੱਕ ਤੋਂ ਦੋ ਮਿੰਟ ਦਾ ਟਾਈਮ ਹੀ ਲਾਉਂਦੀ ਆ ਇਹ ਮਸ਼ੀਨ। ਮਿੱਤਰੋ, ਪੱਲਾ ਦੇਖ ਸਕਦੇ ਹੋ ਕਿੰਨਾ ਸਮੂਥਲੀ ਤਿਆਰ ਕਰ ਰਹੀ ਆ। ਬਹੁਤ ਘੱਟ ਸਮੇਂ ਦੇ ਵਿੱਚ ਪੱਲੇ ਦੇ ਉੱਤੇ ਡਿਜ਼ਾਈਨ ਪਾ ਦਿੰਦੀ ਹੈ ਤੇ ਗੇਟ ਪੂਰੇ ਦਾ ਪੂਰਾ ਬਣ ਕੇ ਤਿਆਰ ਹੋ ਜਾਂਦਾ। ਦੇਖ ਸਕਦੇ ਹੋ ਵਰਕ ਮਸ਼ੀਨ ਦਾ।
ਥ੍ਰੀ ਡੀ ਡਿਜ਼ਾਈਨ ਤਿਆਰ ਕਰਵਾਉਣਾ, ਉਹ ਵੀ ਆਪਾਂ ਤਿਆਰ ਕਰ ਦਾਂਗੇ। ਜਿਵੇਂ ਉਹ ਜਾਲੀ ਆ, ਕੋਈ ਵੀਰ ਨੇ ਜਾਲੀਆਂ ਤਿਆਰ ਕਰਵਾਉਣੀਆਂ, ਜਾਲੀਆਂ ਵੀ ਤਿਆਰ ਕਰ ਦਾਂਗੇ ਆਪਾਂ।
ਠੀਕ ਹੈ, ਹਾਂਜੀ।
ਹਾਂ
ਜੇ ਤੁਹਾਡੇ ਕੋਲ ਪੱਲਾ ਹੈਗਾ ਜਾਂ ਕਿਸੇ ਹੋਰ ਮਿਸਤਰੀ ਨੇ ਵੀ ਤਿਆਰ ਕਰਾਇਆ ਜਾਂ ਕਿਸੇ ਮਿਸਤਰੀ ਨੇ ਵੀ ਇਹਨਾਂ ਤੋਂ ਕੰਮ ਕਰਵਾਉਣਾ ਪੱਲਿਆਂ ਦਾ, ਤਾਂ ਇਹ ਉਹਦੇ ਉੱਤੇ ਵੀ ਡਿਜ਼ਾਈਨ ਬਣਾਉਣਗੇ।
ਹਾਂ
ਤੁਸੀਂ ਸਿੱਧੇ ਆ ਕੇ ਵੀ ਮਿਲ ਕੇ ਆਪਦਾ ਡਿਜ਼ਾਈਨ ਕੋਈ ਵੀ ਬਣਵਾ ਸਕਦੇ ਹੋ।
ਹਾਂ ਹਾਂ ਇਹਦੇ ਵਿੱਚ ਹੀ ਬਣਦਾ ਜਿਹੜਾ ਸਨਮੈਕੇ ਵਾਲਾ ਗੇਟ ਆ, ਮੇਨ ਇਹਦੇ ਵਿੱਚ ਤਿਆਰ ਹੁੰਦਾ ਉਹ।
ਠੀਕ ਹੈ,
ਇਹ ਮੰਨ ਲਓ ਪੰਜ ਦਸ ਮਿੰਟਾਂ 'ਚ ਪੱਲਾ ਤਿਆਰ ਹੋ ਜਾਂਦਾ ਇਹ।
ਇਹ ਹੈਗਾ ਇੱਕ ਸੌ ਸੱਠ ਰੁਪਏ ਸਕੁਆਇਰ ਫੁੱਟ, ਪੂਰਾ ਹੈਵੀ ਲੱਕੜ ਦਾ ਤਿਆਰ ਹੋਇਆ ਵਾ।
ਹਾਂ, ਪੂਰੀ ਹੈਵੀ ਲੱਕੜ, ਗਾਰੰਟੀ ਵਾਲੀ ਹੋਊ, ਮਤਲਬ ਰਿਟਰਨ 'ਚ ਗਾਰੰਟੀ ਦੇਵਾਂਗੇ ਆਪਾਂ ਇਹਦੀ।
ਠੀਕ ਹੈ, ਇਹਨੂੰ ਜਿਵੇਂ ਕਹ ਦਈਏ ਪਾਣੀ ਇਹਦਾ ਕੁਛ ਕਰੇ ਤੇ ਨਾ ਕਰੇ ਸਿਉਂ ਕੁਛ, ਪੱਕਾ ਕੰਮ ਹੋ ਜਾਂਦਾ ਕਿਰਾਂ ਲਾਤਾ।
ਹਾਂ ਹਾਂ ਪੱਕਾ ਕੰਮ ਹੋ ਜਾਂਦਾ।
ਤੇ ਡਿਜ਼ਾਈਨ ਆਪਣੇ ਕੋਲ ਕਿੰਨੇ ਕੁ ਹੁੰਦੇ ਆ?
ਬਟ ਡਿਜ਼ਾਈਨ ਤਾਂ ਅਨਲਿਮਟਿਡ ਹੀ ਆ, ਜਿੰਨੇ ਮਰਜ਼ੀ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਹੋਊਗਾ, ਜਿਹੜਾ ਬੰਦਾ ਆਪ ਕਹੂ ਉਹੋ ਜਿਹਾ ਵੀ ਪਾ ਦਾਂਗੇ।
ਠੀਕ ਹੈ,
ਨਹੀਂ ਸਾਡੇ ਕੋਲੇ ਹੈਗੇ ਆ ਜਿਹੜੇ ਡਿਜ਼ਾਈਨ ਅਨਲਿਮਟਿਡ ਆ ਵੀ, ਇਹ ਐਨ ਗਿਣਤੀ ਹੈ ਨਹੀਂ ਕੋਈ ਉਹਨਾਂ ਦੀ।
ਮਤਲਬ ਤੁਹਾਡੇ ਕੋਲ ਵੀ ਹੈਗੇ ਆ, ਮਤਲਬ ਬੰਦੇ ਦੀਆਂ ਚੁਆਇਸਾਂ ਮੁਕਾ ਦਾਂਗੇ ਆਪਾਂ ਜੋ ਕਿਰਾਂ ਆ ਗਿਆ।
ਹਾਂ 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 ਹਾਂ
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਆਪਾਂ ਮਿੱਤਰੋ ਖੜੇ ਆ ਬਰਨਾਲੇ ਦੇ ਵਿੱਚ ਤੇ ਪਹਿਲਾਂ ਪੁਲ ਕੰਨੀ ਕੈਮਰਾ ਮਾਰਦੀ, ਇਹ ਕਚਹਿਰੀ ਚੌਂਕ ਦੇ ਕੋਲ ਬਾਈ ਦੀ ਫੈਕਟਰੀ ਆ, ਦਰਵਾਜ਼ਾ ਫੈਕਟਰੀ। ਸੋ ਧੀਮਾਨ ਸਟੀਲ ਵਾਲੇ ਵੀਰ ਕੋਲ ਖੜੇ ਆ ਤੇ ਦਰਵਾਜ਼ਾ ਫੈਕਟਰੀ ਤਾਂ ਕਹਿ ਰਿਹਾ ਮੈਂ, ਇਹ ਵੀਰ ਕੋਲ ਅਲਮੀਨੀਅਮ ਦੀਆਂ ਚਗਾਠਾਂ ਗੇਟ, ਲੱਕੜ ਦੀਆਂ ਚਗਾਠਾਂ ਗੇਟ, ਪੀਵੀਸੀ ਵਾਲੇ, ਐਮ ਆਰ ਵਾਲੇ, ਐ ਮੰਨ ਕੇ ਚੱਲੋ ਸਾਰਾ ਕੁਝ ਹੀ ਮਿਲਦਾ ਇਹ ਸ਼ੌਪ ਦੇ ਵਿੱਚੋਂ। ਤੇ ਸਾਰੇ ਕਿਵੇਂ ਕਿਵੇਂ ਤਿਆਰ ਹੁੰਦੇ ਆ, ਰੇਟ ਕੀ ਆ, ਸਾਰੀ ਗੱਲਬਾਤ ਮਿਸਤਰੀ ਲਖਵਿੰਦਰ ਸਿੰਘ ਨਾਲ ਕਰਾਵਾਂਗੇ। ਹੋਰ ਕਾਇਮ ਹੋ ਜੀ?
ਕੀ ਹਾਲ ਆ ਬਾਈ? ਵਧੀਆ ਬਾਈ, ਵਧੀਆ।
ਸੋ ਬਾਈ ਨੇ ਅੱਜ ਟਾਈਮ ਕੱਢਿਆ ਤੇ ਟਾਈਮ ਲਿਆ, ਜਿਵੇਂ ਕਹਿੰਦੇ ਹੁੰਦੇ ਆ ਹਨਾ।
ਹਾਂ
ਤੇ ਜਿਵੇਂ ਮਿਸਤਰੀ ਗੱਲ ਕਰੀਏ ਦਰਵਾਜ਼ਿਆਂ ਦੀ, ਜਦੋਂ ਬੰਦਾ ਘਰ ਪਾਉਂਦਾ ਉਹਨੂੰ ਪਹਿਲਾਂ ਇਹ ਹੁੰਦਾ ਵੀ ਕੇਰਾਂ ਇਹੋ ਜਿਹਾ ਗੇਟ ਲਾ ਲਈਏ ਜਿਹਨੂੰ ਮੁੜ ਕੇ ਲਾਉਣ ਦੀ ਲੋੜ ਨਾ ਪਵੇ, ਤਸੱਲੀ ਵਾਲਾ ਕੰਮ ਹੋ ਜੇ।
ਹਾਂ ਹਾਂ ਬਾਈ, ਹਾਂ ਹਾਂ ਹਾਂ
ਤੇ ਆਪਣੇ ਕੋਲ ਕੰਮ ਉਹੀ ਹੁੰਦਾ ਜਮਾ ਇੱਕ ਨੰਬਰ ਦੀ ਹੈ।
ਉਹੀ ਇੱਕ ਨੰਬਰ ਦਾ ਕੰਮ ਹੁੰਦਾ ਬਾਈ।
ਠੀਕ ਹੈ, ਤੇ ਹੁਣ ਜੇ ਆਪਾਂ ਇਧਰੋਂ ਲੱਗੀਏ, ਇੱਥੋਂ ਚਲਾ ਲੈਂਦੇ ਆ ਹਨਾ ਆਪਾਂ ਵਾਢਾ, ਤੇ ਆਹ ਕਿਹੜਾ ਗੇਟ ਵੱਜਦਾ?
ਇਹ ਫਲੱਸ਼ ਡੋਰ ਵੱਜਦੇ ਆ, ਇਹਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਆ ਜਾਂਦੇ ਆ।
ਠੀਕ ਹੈ, ਠੀਕ ਹੈ,
ਜਿਵੇਂ ਇਹ ਹੱਥੀਂ ਤਿਆਰ ਕੀਤਾ ਹੁੰਦਾ ਡਿਜ਼ਾਈਨ ਇਹ।
ਠੀਕ ਹੈ, ਜਿਵੇਂ ਪੂਰੀ ਲੱਕੜ ਦਾ ਬਣਿਆ ਹੋਇਆ ਹੈ।
ਹਾਂ, ਪੂਰਾ ਡੋਰ ਹੋਊਗਾ, ਫਲੱਸ਼ ਡੋਰ, ਮਤਲਬ ਇਹ ਪੂਰਾ ਠੋਸ ਹੁੰਦਾ ਹੈਗਾ, ਮਤਲਬ ਪੂਰੀ ਲੱਕੜ ਭਰੀ ਹੁੰਦੀ ਹੈ ਇਹਦੇ ਵਿੱਚ।
ਠੀਕ ਹੈ, ਪੂਰੀ ਫੁੱਲ ਲੱਕੜ ਭਰੀ ਹੋਊ ਤੇ ਡਿਜ਼ਾਈਨ ਇੱਕ ਤਾਂ ਆਹ ਹੋ ਗਿਆ, ਤੇ ਡਿਜ਼ਾਈਨ ਆਪਦਾ ਬੰਦਾ ਜਿਵੇਂ ਮਰਜ਼ੀ ਆਪਦੇ ਹਿਸਾਬ ਨਾਲ ਕਰ ਸਕਦਾ।
ਹਾਂ ਤੇ ਹਾਂ, ਉਹ ਜਿਹੋ ਜਿਹਾ ਡਿਜ਼ਾਈਨ ਕਹੂਗਾ ਉਹੋ ਜਿਹਾ ਬਣ ਜੂਗਾ, ਤਿਆਰ ਹੋ ਜੂਗਾ।
ਠੀਕ ਹੈ, ਉਹੀ ਜਿਹਾ ਡਿਜ਼ਾਈਨ ਬਣਵਾ ਸਕਦੇ ਹੋ।
ਇਹ ਥੋੜਾ ਜਿਹਾ ਮਤਲਬ ਮਹਿੰਗਾ, ਇਹ ਜਿਵੇਂ ਆ ਥੋੜੇ ਬਜਟ 'ਚ ਆ ਜਾਂਦਾ।
ਠੀਕ ਹੈ, ਇਹ ਹੁਣ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਕਿੰਨੇ ਕੁ ਦਾ ਹੁੰਦਾ ਇਹ?
ਇਹ ਦੋ ਸੌ ਵੀਹ ਰੁਪਏ ਸਕੁਅਰ ਫੁੱਟ ਪੈ ਜਾਂਦਾ ਆਪਣੇ ਨੂੰ।
ਦੋ ਸੌ ਵੀਹ ਰੁਪਏ ਸਕੁਆਇਰ ਫੁੱਟ ਦਾ, ਤੇ ਪੂਰਾ ਹੈਵੀ ਦਰਵਾਜ਼ਾ ਹੋਊ ਇਹ।
ਹਾਂ ਹਾਂ ਇਹ ਡਿਜ਼ਾਈਨ ਵਾਲਾ, ਜਿਵੇਂ ਮੰਨ ਲਓ ਇਹ ਡਿਜ਼ਾਈਨ ਵਾਲਾ ਹੈਗਾ, ਇਹ ਪੂਰਾ, ਹਾਂ ਇਹ ਪੂਰਾ ਗਾਰੰਟੀ ਵਾਲਾ, ਇਹ ਇੱਕ ਸੌ ਸੱਠ ਰੁਪਏ ਸਕੁਅਰ ਫੁੱਟ ਪੈ ਜਾਂਦਾ ਹੈਗਾ।
ਠੀਕ ਹੈ, ਠੀਕ ਹੈ, ਇਹ ਵੀ ਪੂਰਾ ਠੋਸ ਲੱਕੜ ਦਾ ਹੈਗਾ। ਠੀਕ ਹੈ, ਠੀਕ ਹੈ, ਇਹ ਹੈਗਾ ਦਰਵਾਜ਼ਾ ਮਿੱਤਰੋ ਸਿਰਫ ਤੇ ਸਿਰਫ ਇੱਕ ਸੌ ਸੱਠ ਰੁਪਏ ਸਕੁਆਇਰ ਫੁੱਟ। ਤੇ ਦਰਵਾਜ਼ਾ ਦੇਖ ਸਕਦੇ ਹੋ ਪੂਰਾ ਸੋਹਣਾ ਤਿਆਰ ਕਰਿਆ ਵਾ।
ਤੇ ਡਿਜ਼ਾਈਨ ਪੂਰੀ ਘੈਂਟ। ਡਿਜ਼ਾਈਨ ਕ ਬੰਦਾ ਚੁਆਇਸਾਂ ਕਿੰਨੀਆਂ ਕੁ ਨੇ?
ਹਾਂ,
ਸਭ ਤੋਂ ਪਹਿਲਾਂ ਜਿਵੇਂ ਕਹਿੰਦੀ ਚੁਆਇਸਾਂ ਦੀ ਗੱਲ ਆ, ਇਹਦੇ 'ਚ ਇਹਦੇ 'ਚ ਤੇ ਡਿਜ਼ਾਈਨ ਆਪਣੇ ਕੋਲ ਕਿੰਨੇ ਕੁ ਹੁੰਦੇ ਆ?
ਡਿਜ਼ਾਈਨ ਬਈ ਡਿਜ਼ਾਈਨ ਤਾਂ ਅਨਲਿਮਟਿਡ ਹੀ ਆ, ਜਿੰਨੇ ਮਰਜ਼ੀ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਹੋਊਗਾ, ਜਿਹੜਾ ਬੰਦਾ ਆਪ ਕਹੂ ਉਹੋ ਜਿਹਾ ਵੀ ਪਾ ਦਾਂਗੇ।
ਠੀਕ ਹੈ,
ਨਹੀਂ ਸਾਡੇ ਕੋਲੇ ਹੈਗੇ ਆ ਜਿਹੜੇ ਡਿਜ਼ਾਈਨ ਅਨਲਿਮਟਿਡ ਆ ਵੀ, ਇਹ ਐਨ ਗਿਣਤੀ ਹੈ ਨਹੀਂ ਕੋਈ ਉਹਨਾਂ ਦੀ।
ਮਤਲਬ ਤੁਹਾਡੇ ਕੋਲ ਵੀ ਹੈਗੇ ਆ, ਮਤਲਬ ਬੰਦੇ ਦੀਆਂ ਚੁਆਇਸਾਂ ਮੁਕਾ ਦਾਂਗੇ ਆਪਾਂ ਜੋ ਕਿਰਾਂ ਆ ਗਿਆ।
ਹਾਂ ਹਾਂ ਹਾਂ,
ਤੇ ਮਿੱਤਰੋ ਡਿਜ਼ਾਈਨ ਹੈਗੇ ਅਨਲਿਮਟਿਡ। ਜੇ ਕਈ ਵਾਰੀ ਕੋਈ ਵੀਰ ਕਹਿੰਦਾ ਵੀ ਮੈਂ ਫੋਟੋ ਖਿੱਚ ਲਿਆ ਭਾਈ, ਵੀ ਮੇਰੇ ਰਿਸ਼ਤੇਦਾਰਾਂ ਦੇ ਦਾਰਾਂ ਦੇ ਤਾਂ ਭਾਈ ਆਹ ਗੇਟ ਲੱਗਿਆ ਵਾ ਤੇ ਮੈਂ ਤਾਂ ਉਹਦੇ ਨਾਲ ਦਾ ਬਣਵਾਉਣਾ, ਉਹ ਜਾਓ ਜੀ ਕਾਪੀ ਤਿਆਰ ਕਰ ਦਾਂਗੇ।
ਉਹੇ ਜਿਹਾ ਤਿਆਰ ਕਰ ਦਾਂਗੇ, ਜਮਾਂ ਡਿਟੋ ਉਹੇ ਜਿਹੀ ਕਾਪੀ ਤਿਆਰ ਕਰ ਦਾਂਗੇ ਤੁਸੀਂ ਜਿਹੜਾ। ਹਾਂ
ਤੇ ਇਹ ਹੈਗਾ ਇੱਕ ਸੌ ਸੱਠ ਰੁਪਏ ਸਕੁਆਇਰ ਫੁੱਟ, ਪੂਰਾ ਹੈਵੀ ਲੱਕੜ ਦਾ ਤਿਆਰ ਹੋਇਆ ਵਾ।
ਹਾਂ, ਪੂਰੀ ਹੈ ਵੀ ਲੱਕੜ ਗਾਰੰਟੀ ਵਾਲੀ ਹੋਊ, ਮਤਲਬ ਰਿਟਰਨ ਚ ਗਾਰੰਟੀ ਦੇਵਾਂਗੇ ਆਪਾਂ ਇਹਦੀ।
ਠੀਕ ਹੈ, ਰਿਟਰਨ ਚ ਗਾਰੰਟੀ ਹੋਊਗੀ ਤੇ ਗਾਰੰਟੀ ਵਾਲੀ ਲੱਕੜ ਹੋਊ ਸਾਰੀ ਲੱਗੀ।
ਹਾਂ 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 ਹਾਂ, ਇਹਦੇ ਨਾਲ ਦੀ ਡਿਜ਼ਾਈਨ ਆ ਇਹ।
ਤੇ ਉਦੋਂ ਅੱਗੇ ਆ ਆ ਗਿਆ ਡਿਜ਼ਾਈਨ, ਇਹ ਵੀ ਜਮਾ ਚੀਜ਼।
ਹਾਂ,
ਇਹ ਮਿੱਤਰੋ ਦੋ ਡਿਜ਼ਾਈਨ ਤਾਂ ਤੁਹਾਨੂੰ ਐ ਮੰਨ ਕੇ ਚਲੋ ਸਿੱਧੇ ਸਿੱਧੇ ਦਿਖਾ ਦੇ, ਇੱਕ ਆਹ ਪਿਆ ਤੇ ਇੱਕ ਆਹ ਪਿਆ। ਠੀਕ ਹੈ, ਤੇ ਉਦੋਂ ਬਾਅਦ ਦੇ ਵਿੱਚ ਜੇ ਡਿਜ਼ਾਈਨਾਂ ਦੀ ਗੱਲ ਕਰੀਏ, ਡਿਜ਼ਾਈਨ ਜਿਵੇਂ ਪਹਿਲਾਂ ਬਾਈ ਤੁਹਾਨੂੰ ਦੱਸਿਆ ਸੀ ਵੀ ਦੌਰ ਦੇ ਨਾਲ ਚੱਲਦਾ, ਤੇ ਬਾਈ ਦੀ ਵੀਡੀਓ ਤੁਸੀਂ ਦੇਖੀ ਹੋਣੀ ਆ, ਲੋਹੇ ਦੇ ਗੇਟ ਵੀ ਤਿਆਰ ਕਰ ਦਿੰਦਾ, ਕੱਲੇ ਲੱਕੜ ਦੀ ਨਹੀਂ ਕਰਦਾ, ਲੋਹੇ ਦੇ ਵੀ ਤਿਆਰ ਕਰ ਦਿੰਦਾ।
ਬਾਕੀ ਡਿਜ਼ਾਈਨ ਉਹ ਅੰਦਰ ਪਿਆ।
ਤੇ ਹੁਣ ਇੱਧਰਲੇ ਦਰਵਾਜ਼ਿਆਂ ਦੀ ਆਪਾਂ ਗੱਲ ਕਰੀਏ, ਇੱਕ ਆਹ ਆ ਗਿਆ ਚੀਜ਼ ਪੂਰੀ ਜਿਵੇਂ।
ਇਹ ਤਾਂ ਉਹੀ ਸਨਮੈਕੇ ਵਾਲੇ ਆ, ਇਹ ਸਨਮੈਕੇ ਵਾਲੀ ਉਸੇ ਉਹ ਚ ਆ ਗਏ।
ਠੀਕ ਹੈ,
ਇਹ ਥੋੜਾ ਜਿਹਾ ਜਿਵੇਂ ਆ ਫੈਂਸੀ ਆ, ਇਹ ਉਹ ਉਹੇ ਜਿਹੇ ਰੇਟ 'ਚ ਪੈ ਜਾਂਦਾ।
ਠੀਕ ਹੈ, ਠੀਕ ਹੈ,
ਤੇ ਇੱਕ ਆਪਣੇ ਕੋਲ ਇਹ ਪੀਵੀਸੀ ਦੇ ਹੁੰਦੇ ਆ।
ਠੀਕ ਹੈ, ਪੀਵੀਸੀ ਦੇ। ਤੇ ਇਹ ਡੈਮੋ ਆ ਗਏ ਆਪਣੇ ਰੱਖੇ ਵੇ ਵੀ ਦੋ ਡਿਜ਼ਾਈਨ ਨੇ ਆਪਣੇ ਕੋਲ, ਇੱਕ ਆਹ ਡਿਜ਼ਾਈਨ ਆ, ਇੱਕ ਆਹ।
ਹਾਂ ਹਾਂ, ਇਹ ਡੈਮੋ ਆ। ਹਾਂ, ਨਹੀਂ ਇਹਦੇ ਵਿੱਚ ਵੀ ਅਨਲਿਮਟਿਡ ਡਿਜ਼ਾਈਨ ਆ ਜਾਂਦੇ ਆ।
ਇਹ ਚ ਵੀ ਅਨਲਿਮਟਿਡ ਆ ਡਿਜ਼ਾਈਨ।
ਇਹ ਇਹਦੇ ਇਹਦੀ ਇੱਕ ਹੋਰ ਖਾਸੀਅਤ ਆ, ਇਹ ਜਿਵੇਂ ਮੰਨ ਲਓ ਪਾਣੀ ਨਾਲ ਜਾਂ ਸਿਉਂਖ ਆ, ਜਿੱਥੇ ਮੰਨ ਲਓ ਜਿਹੜੇ ਇਲਾਕੇ 'ਚ ਸਿਉਂਖ ਆ, ਉਹ ਇਲਾਕੇ 'ਚ ਪੂਰੇ ਕਾਮਯਾਬ ਆ, ਜਾਂ ਜਿੱਥੇ ਪਾਣੀ ਲੱਗਦਾ ਉਹ ਪਾਣੀ ਨਾਲ ਖਰਾਬ ਨਹੀਂ ਹੁੰਦਾ।
ਹਾਂਜੀ, ਜਿਵੇਂ ਕਹਿ ਦਈਏ ਜੇ ਕਿਸੇ ਵੀਰ ਨੇ ਜਿਵੇਂ ਸੇਮ ਵਾਲੇ ਏਰੀਆ ਚ ਲਾਉਣੇ ਆ ਤਾਂ ਪੂਰੀ ਵਧੀਆ ਚੀਜ਼ ਆ।
ਹਾਂ, ਵੀ ਜਿੱਥੇ ਜਾਂ ਸਿਉਂਖ ਆ, ਜਿੱਥੇ ਸਿਉਂਖ ਪੈਂਦੀ ਆ, ਸਿਉਂਖ।
ਜਾਂ ਸਿਉਂਖ ਆ ਗਈ ਵੀ ਨਾ ਤਾਂ ਇਹਨੂੰ ਜਿਵੇਂ ਕਹਿ ਦਈਏ ਪਾਣੀ ਇਹਦਾ ਕੁਛ ਕਰੇ ਤੇ ਨਾ ਕਰੇ ਸਿਉਂਖ ਕੁਛ, ਪੱਕਾ ਕੰਮ ਹੋ ਜਾਂਦਾ ਗਿਰਾਂ ਲਾਤਾ।
ਹਾਂ ਹਾਂ, ਪੱਕਾ ਕੰਮ ਹੋ ਜਾਂਦਾ। ਉਹ ਸਾਡੇ ਕੋਲ ਇੱਕ ਪੀਸ ਆ ਪਾਣੀ 'ਚ ਸਿੱਟਿਆ ਵਾ, ਉਹ ਤੁਹਾਨੂੰ ਦਿਖਾ ਵੀ ਦੇਵਾਂਗੇ।
ਠੀਕ ਹੈ, ਠੀਕ ਹੈ,
ਮੰਨ ਲਓ ਅੱਜ ਆਪਾਂ ਦੇਖਦੇ ਆ, ਚਾਹੇ ਦਸ ਦਸ ਦਿਨਾਂ ਨੂੰ ਆ ਕੇ ਦੇਖ ਲਓ, ਮਹੀਨੇ ਨੂੰ ਆ ਕੇ ਦੇਖ ਲਓ, ਉਵੇਂ ਦਾ ਉਵੇਂ ਆ, ਉਹ ਨਾ ਘਟਦਾ ਨਾ ਵੱਧਦਾ, ਪਾਣੀ ਨਾਲ ਨਾ ਖਰਾਬ ਹੋਊਗਾ।
ਠੀਕ ਹੈ। ਉਹ ਮਤਲਬ ਐਂ ਰੱਖਿਆ ਹੋਇਆ ਵੀ ਬੰਦੇ ਨੂੰ ਮੂਹਰੇ ਨੂੰ ਤਸੱਲੀ ਹੋ ਜੇ।
ਹਾਂ, ਇਹ ਦਿਖਾਉਣ, ਹਾਂ ਵੀ ਦਿਖਾਉਣ ਵਾਸਤੇ।
ਤੇ ਪਹਿਲਾਂ ਤੁਹਾਨੂੰ ਉਹ ਪੀਸ ਵੀ ਦਿਖਾਵਾਂਗੇ ਪਾਣੀ ਵਾਲਾ।
ਹਾਂ
ਤੇ ਆਹ ਆ ਗਏ ਬਾਹਰ ਇਸ ਮਰੇਕੇ ਇੱਕ ਸੌ ਸੱਠ ਰੁਪਏ ਫੁੱਟ ਵਾਲੇ।
ਹਾਂ, ਇਹ ਨਹੀਂ, ਇਹ ਦੋ ਸੌ ਵੀਹ ਰੁਪਏ
ਠੀਕ ਹੈ, ਇਹ ਦੋ ਸੌ ਵੀਹ ਵਾਲੇ ਆ ਗਏ। ਤੇ ਆਹ ਆ ਗਿਆ ਮਿੱਤਰੋ ਉਦੋਂ ਅੱਗੇ ਗੇਟ। ਤੇ ਇਹਦਾ ਸਾਈਜ਼ ਕੀ ਆ ਗੇਟ ਦਾ?
ਹਾਂ, ਇਹ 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 ਅੱਠ, ਇਹ ਸੱਤ ਚਾਰ ਦਾ ਇਹ,
ਠੀਕ ਹੈ, ਸੱਤ ਚਾਰ ਸਾਈਜ਼ ਆ ਮਿੱਤਰੋ ਆਹ ਗੇਟ ਦਾ। ਤੇ ਇਹ ਕਿੰਨੀ ਕੀ ਰੇਂਜ ਦੇ ਵਿੱਚ ਆ ਫਿਰ?
ਉਹ ਇਹੀ ਇੱਕ ਸੌ ਸੱਠ ਰੁਪਏ।
ਇਹ ਇੱਕ ਸੌ ਸੱਠ ਰੁਪਏ ਫੁੱਟ ਵਾਲਾ। ਬਾਕੀ ਗੇਟ ਦੇਖ ਸਕਦੇ ਹੋ ਪੂਰਾ ਮਿੱਤਰੋ ਸੋਹਣਾ ਤਿਆਰ ਹੋਇਆ ਵਾ। ਤੇ ਬਾਕੀ ਇਹ ਵਾਟਰਪ੍ਰੂਫ ਹੁੰਦੀ ਜਿਹੜੀ ਆਪਾਂ ਪਲਾਈ ਯੂਜ਼ ਕਰਦੇ ਹਾਂ ਇਹਦੇ 'ਚ।
ਹਾਂ ਹਾਂ, ਵਾਟਰਪ੍ਰੂਫ ਉਹੀ ਆ ਵੀ ਗਾਰੰਟੀ ਹੋਊ ਆਪਣੀ, ਰਿਟਰਨ ਦੇ ਵਿੱਚ ਗਾਰੰਟੀ ਹੋਊ।
ਠੀਕ ਹੈ, ਰਿਟਰਨ ਦੇ ਵਿੱਚ ਗਾਰੰਟੀ ਹੋਊ, ਕੁੱਲ ਮਿਲਾ ਕੇ ਵੀ ਗਾਰੰਟੀ ਵਾਲਾ ਕੰਮ ਆ।
ਹਾਂ
ਤੇ ਹੁਣ ਤੁਹਾਨੂੰ ਦੋ ਇਹ ਜਿੱਦ ਦਿਖਾ ਤੇ ਆਹ ਸਮਰੇਕੇ ਵਾਲਾ ਆ ਗਿਆ ਹਨਾ।
ਹਾਂ, ਇਹ ਉਹਦੇ 'ਚ ਹੀ ਆ ਗਿਆ ਬਾਕੀ।
ਤੇ ਇਹ ਡਿਜ਼ਾਈਨ ਹੋਰ ਆ ਗਿਆ, ਜਿਵੇਂ ਕਹਿੰਦੇ ਹੁੰਦੇ ਆ ਡਿਜ਼ਾਈਨ ਅਨਲਿਮਟਿਡ ਨੇ ਹਨਾ।
ਹਾਂ
ਤੇ ਇਹ ਫੋਟੋ ਲਿਆਇਓ, ਤੇ ਉਦੋਂ ਬਾਅਦ ਦੇ ਵਿੱਚ ਇਹਦੇ ਨਾਲ ਤਾਂ ਤੁਹਾਨੂੰ ਬਾਹਰ ਗੇਟ ਦਿਖਾਈ ਦਿੱਤਾ।
ਹਾਂ,
ਤੇ ਹੁਣ ਮਿੱਤਰੋ ਤੁਹਾਨੂੰ ਲੈ ਕੇ ਚੱਲਦੇ ਆ ਉੱਥੇ ਜਿੱਥੇ ਇਹ ਬਣਦੇ ਆ।
ਜਿਵੇਂ ਕਹਿ ਦਈਏ ਡਿਜ਼ਾਈਨ ਬਣਦੇ ਆ ਹਨਾ।
ਹਾਂ
ਲੱਗੇ ਪਹਿਲਾਂ ਤਾਂ ਆਹ ਦੱਸ ਵੀ ਆਹ ਮਸ਼ੀਨ ਜੀ ਦਾ ਕੀ ਰੋਲ ਆ, ਤੇ ਦੇਖਣ ਨੂੰ ਬਹੁਤ ਵੱਡੀ ਲੱਗਦੀ ਐ, ਲੱਗਦਾ ਜਿਵੇਂ ਪੂਰੇ ਦਾ ਪੂਰਾ ਗੇਟ ਖਾਂਦੀ ਹੁੰਦੀ ਆ ਅੰਦਰਲੇ ਪਾਸੇ ਜਾਂਦਾ ਤਾਂ।
ਹਾਂ ਹਾਂ ਇਹਦੇ 'ਚ ਪੂਰਾ ਪੂਰਾ ਬਈ ਗੇਟ ਆ, ਇਹਦੇ ਇਹਦੇ ਵਿੱਚ ਹੀ ਬਣਦਾ। ਜਿਹੜਾ ਸਨਮੈਕੇ ਵਾਲਾ ਗੇਟ ਆ ਮੇਨ, ਇਹਦੇ ਵਿੱਚ ਤਿਆਰ ਹੁੰਦਾ ਉਹ।
ਠੀਕ ਹੈ,
ਇਹ ਮੰਨ ਲਓ ਪੰਜ ਦਸ ਮਿੰਟਾਂ 'ਚ ਪੱਲਾ ਤਿਆਰ ਹੋ ਜਾਂਦਾ। ਇਹ ਇੱਥੇ ਰੇਟ ਦਾ ਫਰਕ ਪੈ ਜਾਂਦਾ। ਅਗਲਾ ਕਹਿੰਦਾ ਵੀ ਬਾਈ ਯਾਰ ਤੁਸੀਂ ਇੰਨਾ ਰੇਟ ਘੱਟ ਕਿਵੇਂ ਦੇਈ ਜਾਂਦੇ ਹੋ ਜਦੋਂ ਮਾਰਕੀਟ ਦਾ ਰੇਟ ਇੰਨਾ ਗਾ।
ਹਾਂ ਹਾਂ,
ਉਹ ਇਹਦਾ ਕਰਕੇ ਉਹਦੀ ਲੇਬਰ ਘੱਟ ਪੈਂਦੀ ਹੈ, ਕਿਉਂਕਿ ਮਸ਼ੀਨ 'ਚ ਤਿਆਰ ਹੁੰਦਾ ਇਹ, ਉਸ ਹਿਸਾਬ ਨਾਲ ਲੇਬਰ ਘੱਟ ਪੈਂਦੀ ਹੈ।
ਠੀਕ ਹੈ,
ਜੇ ਆਪਾਂ ਊਂ ਕਿਸੇ ਮਿਸਤਰੀ ਤੋਂ ਤਿਆਰ ਕਰਵਾਉਣੇ ਆ, ਉਹ ਮਹਿੰਗਾ ਵੀ ਪੈ ਜਾਂਦਾ, ਉਹਨੇ ਵਿਚਾਰੇ ਨੇ ਆਪਦੀ ਲੇਬਰ ਲੈਣੀ ਹੁੰਦੀ ਆ, ਆਪਣੇ ਕੋਲੇ ਲੇਬਰ ਇਹਦੀ ਘੱਟ ਪੈਂਦੀ ਆ।
ਠੀਕ ਹੈ, ਠੀਕ ਹੈ। ਉਹ ਹਿਸਾਬ ਨਾਲ ਜਿਵੇਂ ਕਿ ਬਾਂਗ ਚ ਦੇ ਕੇ ਜਾਂ ਉਹਦੇ ਨਾਲ ਕੱਸ ਕੇ ਲਾਉਂਦੇ ਆ, ਤੇ ਇਹਦੇ ਵਿੱਚ ਜਦੋਂ ਧਰਤਾ ਪੰਜ ਮਿੰਟ ਚ ਰੈਡੀ ਆ।
ਹਾਂ, ਇਹਦੇ 'ਚ ਮਤਲਬ ਰੱਖ ਤੇ ਪੱਲਾ, ਹਾਂ ਪੰਜ ਮਿੰਟਾਂ 'ਚ ਉਹ ਹੱਥੀਂ ਤਿਆਰ ਕਰਨ ਨਾਲੋਂ ਇਹਦੇ 'ਚ ਮਤਲਬ ਮਸ਼ੀਨ ਦਾ ਤਿਆਰ ਕਰਿਆ ਵਾ ਕੋਈ ਵੀ ਚੀਜ਼ ਵਧੀਆ।
ਠੀਕ ਹੈ, ਜਿਵੇਂ ਕਹਦੇ ਟਾਈਮ ਦੀ ਬਚਤ ਹੋ ਜਾਂਦੀ ਹੈ, ਲੇਬਰ ਦੀ ਬਚਤ ਹੋ ਜਾਂਦੀ ਹੈ ਇਹ ਚੀਜ਼ ਦੇ ਵਿੱਚ।
ਹਾਂ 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 ਹਾਂ
ਟਾਈਮ ਤੇ ਲੇਬਰ ਦੀ ਦੋਨਾਂ ਚੀਜ਼ਾਂ ਦੀ ਬਚਤ ਇਹ ਮਸ਼ੀਨ ਕਰ ਦਿੰਦੀ ਆ। ਜਿਵੇਂ ਕਈ ਵਾਰੀ ਕੋਈ ਕਾਹਲਾ ਵੀ ਹੁੰਦਾ, ਬੰਦਾ ਫੋਨ ਲਾਤਾ ਵੀ ਗੇਟ ਆਪਾਂ ਕਹਤਾ ਵੀ ਸਮਰੇਕਾ ਲਾਈ ਜਾਂਦੇ, ਅਗਲੇ ਨੂੰ ਆਉਂਦਾ ਵੀ ਯਾਰ ਦੋ ਘੰਟੇ ਲਾਉਣਗੇ, ਤੇ ਇੱਥੇ ਵਿੱਚ ਪਾਇਆ ਨਹੀਂ ਤੇ ਕੱਢਿਆ ਨਹੀਂ, ਪੰਜ ਮਿੰਟ ਚਾਹ ਪੀਂਦੇ ਪੀਂਦੇ ਗੇਟ ਤਿਆਰ ਆ।
ਹਾਂ, ਉਹ ਮਤਲਬ ਘੰਟੇ 'ਚ। ਹਾਂ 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 ਚਾਹ ਪੀਂਦੇ ਤੇ ਪੱਲਾ ਤਿਆਰ ਕਰਕੇ ਦੇ ਦਿੰਦੇ ਸੀ।
ਚਾਹ ਪੀਂਦੇ ਪੀਂਦੇ ਪੱਲਾ ਤਿਆਰ ਕਰ ਦਿੰਦੀ ਆ ਇਹ ਮਸ਼ੀਨ। ਤੇ ਜਿਵੇਂ ਹੁਣ ਡਿਜ਼ਾਈਨਿੰਗ ਦੀ ਗੱਲ ਕਰੀਏ ਤੇ ਉਹ ਕਰਾਮਾਤ ਇਹਦੇ ਵਿੱਚ ਆ।
ਹਾਂ, ਉਹ ਆ ਡਿਜ਼ਾਈਨ ਆ ਮਸ਼ੀਨ ਪਾਉਂਦੀ ਹੈ ਬਈ ਆ।
ਠੀਕ ਹੈ, ਤੇ ਇਹਦੇ ਵਿੱਚ ਕਿਵੇਂ ਆਪਾਂ ਨੂੰ ਉਹੀ ਫਾਈਲ ਬਣਾ ਕੇ ਪਾਉਣੀ ਪੈਂਦੀ ਹੈ ਜਾਂ ਕਿਵੇਂ ਆ, ਕਿ ਅਨਲਿਮਟਿਡ ਜਿਹੋ ਜਿਹਾ ਮਰਜ਼ੀ ਪਾ ਲਓ?
ਹਾਂ ਹਾਂ, ਇਹਦੇ 'ਚ ਜਿਹੋ ਜਿਹਾ ਡਿਜ਼ਾਈਨ ਪਾ ਦਾਂਗੇ ਆਪਾਂ, ਉਹੋ ਜਿਹਾ ਹੀ ਤਿਆਰ ਕਰ ਦੇਣਾ ਇਹਨੇ।
ਠੀਕ ਹੈ, ਇਹਦਾ ਜਿਹੜਾ ਮੇਨ ਸੋਰਸ ਆ ਇੱਥੋਂ ਚੱਲਦੀ ਆ ਹੈ ਇਹ, ਜਿਵੇਂ ਕਹਦੀਏ ਪੂਰੇ ਦਾ ਪੂਰਾ ਡਾਟਾ ਇਹਦੇ ਚ ਲੱਗਦਾ ਮੈਨੂੰ, ਨਿੱਕੇ ਜਿਹੇ ਨਿੱਕੇ ਜਿਹੇ ਜਿਵੇਂ ਕਹਿ ਦਈਏ ਕੈਲਕੂਲੇਟਰ ਟਾਈਪ ਚੀਜ਼ ਆ ਮਿੱਤਰੋ, ਇਹਦੇ ਵਿੱਚ ਡਿਜ਼ਾਈਨਿੰਗ ਪੈਂਦੀ ਆ, ਉਦੋਂ ਬਾਅਦ ਦੇ ਵਿੱਚ ਇਹਦਾ ਕੰਮ ਚੱਲ ਪੈਂਦਾ।
ਹਾਂ ਹਾਂ ਹਾਂ, ਸਾਰਾ ਇਹਦੇ 'ਚ ਤਿਆਰ ਹੋ ਜਾਂਦਾ ਹੈ। ਹਾਂ
ਤੇ ਕਿੰਨੇ ਕੁ ਟਾਈਮ ਦੇ ਵਿੱਚ ਪੱਲਾ ਤਿਆਰ ਕਰ ਦਿੰਦੀ ਆ?
ਹਾਂ, ਇਹ ਤਾਂ ਦੇਖੋ ਬਈ, ਜੇ ਤਾਂ ਥ੍ਰੀ ਡੀ ਪੱਲਾ ਜਿਵੇਂ ਕਢਾਈ ਵਾਲਾ ਪੱਲਾ ਆ ਜਾਂਦਾ, ਉਹਤੇ ਤਾਂ ਲੱਗਦਾ ਟਾਈਮ, ਇਹ ਇਹ ਲੱਗ ਜਾਂਦਾ ਮਤਲਬ ਦੋ ਦਿਨਾਂ ਵਾਂਗੂ ਲੱਗ ਜਾਂਦਾ।
ਠੀਕ ਹੈ, ਠੀਕ ਹੈ,
ਜਿਹੜਾ ਦੂਜੇ ਸਿੰਪਲ ਪੱਲੇ ਆ, ਇਹ ਪੰਜ ਮਿੰਟਾਂ 'ਚ ਤਿਆਰ ਕਰ ਦਿੰਦੀ ਆ ਇਹ।
ਹਾਂ ਠੀਕ ਹੈ। ਸਿੰਪਲ ਪੰਜ ਮਿੰਟਾਂ 'ਚ ਤਿਆਰ ਹੋ ਜਾਂਦਾ, ਦੂਜੇ ਤੇ ਟਾਈਮ ਲੱਗਦਾ, ਤੇ ਪੰਜ ਕੁ ਮਿੰਟ ਦੇ ਵਿੱਚ ਹੀ ਇਹਦਾ ਕੰਮ ਆ ਤੇ ਪੰਜ ਮਿੰਟ 'ਚ ਹੀ ਉਹ ਕਰਦੀ ਹੈ ਕੰਮ।
ਹਾਂ,
ਜਿਵੇਂ ਕਹੀਏ ਪੰਜ ਪੰਜ ਮਿੰਟ ਵਾਲਾ ਕੰਮ ਹੁਣ ਹੋ ਗਿਆ ਐਡਵਾਂਸ, ਤੇ ਪਹਿਲਾਂ ਵਾਲਾ ਜਿਵੇਂ ਕਹੀਏ ਟਾਈਮ ਨਹੀਂ ਰਿਹਾ ਹਨਾ ਹੁਣ।
ਬਸ ਦਸ। ਹਾਂ ਹਾਂ
ਤੇ ਹੁਣ ਜਿਹਦੀ ਆਪਾਂ ਗੱਲ ਕਰੀਏ, ਇਹਦੇ 'ਚ ਪੱਲਾ ਤਾਂ ਆਪਾਂ ਕਰ ਲਿਆ ਫਿੱਟ, ਤੇ ਇਹਦੇ 'ਚ ਹੁਣ ਇਹ ਡਿਜ਼ਾਈਨ ਦੀ ਕਿਵੇਂ ਵਰਕ ਕਿਵੇਂ ਕਰਦੀ ਹੈ, ਮਾੜਾ ਇਹਨੂੰ ਕਰੋ ਚਾਲੂ।
ਹਾਂ, ਚਲਾ ਕੇ ਦਿਖਾਈਏ।
ਹਾਂਜੀ, ਤੇ ਬਾਕੀ ਜਿਹੜੇ ਫੰਕਸ਼ਨ ਆ, ਨਿੱਕਿਆ ਜਿਹਾ ਜਿਹੜਾ ਆਹ ਹੱਥ ਦੇ ਵਿੱਚ ਨਿੱਕੀ ਜਿਹੀ ਡਿਵਾਈਸ ਆ ਗਈ, ਸਾਰੇ ਕੰਟਰੋਲ ਇਹਦੇ 'ਚ ਬਾਏ ਮੰਨ ਕੇ ਚਲੋ ਵੀਰ ਨੇ ਇਕੱਲਾ ਸਾਈਡ ਦੇ ਉੱਤੇ ਖੜ ਕੇ ਬਟਨ ਹੀ ਦੱਬਣੇ ਆ, ਉਦੋਂ ਬਾਅਦ ਦੇ ਵਿੱਚ ਇਹ ਚੱਲ ਪਊਗੀ।
ਹਾਂ, ਐਸੇ ਐਸੇ ਨਾਲ ਹੀ ਚੱਲਣਾ ਹੈ।
ਉਦੋਂ ਬਾਅਦ ਚ ਇਹ ਇਹਦਾ ਕੰਮ ਆ ਜਿਹੜਾ ਹੋ ਜੂ ਸਟਾਰਟ ਹਨਾ।
ਹੂੰ, ਦਿਖਾਈਏ ਚਲਾ ਕੇ।
ਹਾਂਜੀ, ਕਰੋ ਮਾੜਾ ਜਿਹਾ ਸਟਾਰਟ, ਅਸੀਂ ਵੀ ਦੇਖੀਏ ਵੀ ਡਿਜ਼ਾਈਨ। ਪੰਜ ਕੁ ਮਿੰਟ ਦੇ ਵਿੱਚ ਦਰਵਾਜ਼ਾ ਜਿਹੜਾ ਤਿਆਰ ਕਰ ਦਿੰਦੀ ਆ ਇਹ। ਇਹ ਵੀ ਮਿੱਤਰੋ ਮਸ਼ੀਨ ਆ ਜਿਹੜੀ ਕਰਤੀ ਸਟਾਰਟ। ਮਸ਼ੀਨ ਚੱਲ ਪਈ ਮਿੱਤਰੋ। ਬਾਕੀ ਵਰਕ ਦੇਖ ਸਕਦੇ ਹੋ ਮਸ਼ੀਨ ਦਾ ਤੁਸੀਂ, ਪੂਰਾ ਸਮੂਥਲੀ ਕੰਮ ਕਰਦੀ ਆ ਤੇ ਡਿਜ਼ਾਈਨ ਦੇਖ ਸਕਦੇ ਹੋ ਕਿੰਨੀ ਸਫਾਈ ਦੇ ਨਾਲ ਪਾਏ ਪਾ ਰਹੀ ਆ। ਤੇ ਨਾਲ ਨਾਲ ਜਿਹੜਾ ਪੱਖਾ ਹੈਗਾ ਇਹਦਾ ਸਾਰਾ ਬੂਰਾ ਸਾਈਡ ਦੇ ਉੱਤੇ ਡਾਈ ਜਾਂਦਾ, ਪੂਰੀ ਸਫਾਈ ਦੇ ਨਾਲ ਡਿਜ਼ਾਈਨ ਆ ਜਿਹੜਾ ਪਈ ਜਾਂਦਾ। ਜੇ ਆਪਾਂ ਕਿਸੇ ਵੀਰ ਨੂੰ ਐ ਮੰਨ ਕੇ ਚੱਲੋ ਪੈਨ ਦੇ ਦਈਏ ਨਾ ਵੀ ਪੈਨ ਨਾਲ ਛਾਪ ਦੇ, ਤਾਂ ਇੰਨਾ ਤੇਜ਼ੀ ਨਾਲ ਉਹ ਤੋਂ ਛਪਣਾ ਨਹੀਂ ਹੈਗਾ ਜਿੰਨੀ ਤੇਜ਼ੀ ਦੇ ਨਾਲ ਇਹ ਪੱਲਾ ਪ੍ਰਿੰਟ ਕਰ ਦਿੰਦੀ ਆ ਪੂਰੇ ਦਾ ਪੂਰਾ। ਦੇਖ ਸਕਦੇ ਹੋ ਪੱਲਾ ਲਗਭਗ ਹੋ ਚੁੱਕਿਆ ਤਿਆਰ, ਇੱਕ ਡੱਬੀ ਜਿਹੀ ਰਹਿ ਗਈ ਮਸ਼ੀਨ ਦੀ ਪਾਉਣ ਵਾਲੀ।
ਆਹ ਲਓ ਜੀ, ਪੱਲਾ ਆਪਣਾ ਤਿਆਰ ਆ, ਪੰਜ ਮਿੰਟ ਲੱਗੇ ਨਹੀਂ ਹੋਣੇ ਆਪਾਂ ਨੂੰ।
ਪੰਜ ਮਿੰਟ ਦੇ ਵਿੱਚ ਮਿੱਤਰੋ ਪੱਲਾ ਤਿਆਰ ਕਰਤਾ ਤੇ ਪੂਰਾ ਸਮੂਥਲੀ ਕੰਮ ਚੱਲਿਆ। ਤੇ ਇੱਥੇ ਲੈ ਕੇ ਮਾਰ ਕੇ ਨਾ ਜੇ ਆਪਾਂ ਕਹੀਏ ਵੀ ਬੰਦੇ ਨੂੰ ਪੈਨ ਦੇ ਕੇ ਬਹਾਤਾ ਵੀ ਉੱਤੇ ਛਾਪਣਾ, ਇੰਨੀ ਛੇਤੀ ਪੈਨ ਨਾਲ ਵੀ ਨਹੀਂ ਛਾਪਿਆ ਜਾਣਾ ਬੰਦੇ ਤੋਂ, ਐ ਵੀ ਲਾਈਨ ਹੀ ਖਿੱਚਣੀ ਇੱਕ ਤਰ੍ਹਾਂ ਦੀ।
ਨਹੀਂ ਛਪਦਾ, ਨਹੀਂ ਛਪਦਾ।
ਤੇ ਪੂਰੇ ਦਾ ਪੂਰਾ ਡਿਜ਼ਾਈਨ ਦੇਖ ਸਕਦੇ ਹੋ ਮਿੱਤਰੋ, ਕਰਤਾ ਰੈਡੀ। ਤੇ ਇਹ ਡਿਜ਼ਾਈਨ ਤੋਂ ਇੱਕ ਗੱਲ ਹੋਰ ਯਾਦ ਆ ਗਈ ਆਪਣੇ ਲੱਖਾ ਜੀ, ਜੇ ਮੰਨ ਕੇ ਚਲੋ ਕਿਸੇ ਵੀਰ ਨੇ ਪਹਿਲਾਂ ਗੇਟ ਲਵਾ ਲਿਆ ਜਮਾ ਪਲੇਨ ਆ, ਤੇ ਉਹ ਪੱਲੇ ਦੇ ਉੱਤੇ ਜੇ ਬੰਦਾ ਕਹਿੰਦਾ ਵੀ ਡਿਜ਼ਾਈਨ ਬਣਵਾਉਣਾ, ਤੇ ਕੱਲਾ ਡਿਜ਼ਾਈਨ ਵੀ ਬਣਾਉਂਦੇ ਆਪਾਂ?
ਹਾਂ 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 ਕੱਲਾ ਡਿਜ਼ਾਈਨ ਵੀ ਬਣ ਜੂਗਾ। ਜਿਵੇਂ ਮੰਨ ਲਓ ਕੋਈ ਪੱਲੇ ਆਪਣੇ ਮਿਸਤਰੀ ਭਾਈਚਾਰੇ ਕਿਸੇ ਨੇ ਤਿਆਰ ਕਰਤੇ, ਉਹਦੇ ਵਿੱਚ ਥ੍ਰੀ ਡੀ ਤਿਆਰ ਕਰਵਾਉਣਾ, ਥ੍ਰੀ ਡੀ ਡਿਜ਼ਾਈਨ ਤਿਆਰ ਕਰਵਾਉਣਾ, ਉਹ ਵੀ ਆਪਾਂ ਤਿਆਰ ਕਰ ਦਾਂਗੇ।
ਹਾਂਜੀ,
ਜਿਵੇਂ ਉਹ ਜਾਲੀ ਆ, ਕੋਈ ਵੀਰ ਨੇ ਜਾਲੀਆਂ ਤਿਆਰ ਕਰਵਾਉਣੀਆਂ, ਜਾਲੀਆਂ ਵੀ ਤਿਆਰ ਕਰ ਦਾਂਗੇ ਆਪਾਂ।
ਠੀਕ ਹੈ। ਹਾਂਜੀ, ਠੀਕ ਹੈ,
ਜੇ ਆਪਣੇ ਮਤਲਬ ਨੇੜੇ ਆ ਥ੍ਰੀ ਡੀ ਪੱਲਾ ਕਰਨਾ ਤਿਆਰ, ਉਹ ਆਪਾਂ ਉਹਦੀ ਮਤਲਬ ਪਹੁੰਚਾਉਣ ਦਾ ਵੀ ਆਪਾਂ ਕਰ ਦਾਂਗੇ, ਉਹਦਾ ਉਹ ਡਿਲੀਵਰੀ ਦਾ ਵੀ ਕਰ ਦਾਂਗੇ।
ਠੀਕ ਹੈ। ਮਤਲਬ ਮਿੱਤਰੋ ਕੁੱਲ ਮਿਲਾ ਕੇ ਉਹ ਕੰਮ ਨਹੀਂ ਹੈਗਾ ਵੀ ਤੁਸੀਂ ਸਾਥੋਂ ਜਿਹੜਾ ਸਾਡਾ ਬਣਿਆ ਸੀ ਉਹੀ ਦੇਣਾ।
ਹਾਂ
ਜੇ ਤੁਹਾਡੇ ਕੋਲ ਪੱਲਾ ਹੈਗਾ ਜਾਂ ਕਿਸੇ ਹੋਰ ਮਿਸਤਰੀ ਨੇ ਵੀ ਤਿਆਰ ਕਰਾਇਆ ਜਾਂ ਕਿਸੇ ਮਿਸਤਰੀ ਨੇ ਵੀ ਇਹਨਾਂ ਤੋਂ ਕੰਮ ਕਰਵਾਉਣਾ ਪੱਲਿਆਂ ਦਾ, ਤਾਂ ਇਹ ਉਹਦੇ ਉੱਤੇ ਵੀ ਡਿਜ਼ਾਈਨ ਬਣਾਉਣਗੇ।
ਹਾਂ
ਤੁਸੀਂ ਸਿੱਧੇ ਆ ਕੇ ਵੀ ਮਿਲ ਕੇ ਆਪਦਾ ਡਿਜ਼ਾਈਨ ਕੋਈ ਵੀ ਬਣਵਾ ਸਕਦੇ ਹੋ।
ਹਾਂ ਹਾਂ
ਤੇ ਇਹ ਆ ਗਿਆ ਡਿਜ਼ਾਈਨ ਵਾਲੀ ਮਸ਼ੀਨ, ਤੇ ਇੱਧਰਲੀ ਸਾਈਡ ਆ ਗਈ ਜਿਵੇਂ ਕਿਹਦੀ ਆਪਣਾ ਸਰਮਾਇਕਾ ਸੁਕਾਉਣ ਵਾਲੀ।
ਹਾਂ, ਇਹ ਸਨਮਾਈਕਾ ਹੋਵੇ।
ਤੇ ਇਹ ਪੰਜ ਮਿੰਟ ਦੇ ਵਿੱਚ ਹੀ ਇਹ ਤਿਆਰ ਕਰਦੀ ਹੈ ਤੇ ਪੰਜ ਮਿੰਟ ਦੇ ਵਿੱਚ ਹੀ ਉਹ ਡਿਜ਼ਾਈਨ ਛਾਪ ਕੇ ਕਹਿੰਦੀ ਹੈ ਵੀ ਭਈ ਪੱਲਾ ਚੱਕੋ ਟੰਗ ਦੋ, ਕਿ ਨਹੀਂ?
ਹਾਂ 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 ਹਾਂ, ਮੰਨ ਲਓ ਖਿੱਚ ਕੇ ਪੰਦਰਾਂ ਵੀਹ ਮਿੰਟਾਂ 'ਚ ਪੱਲਾ ਤਿਆਰ ਹੋ ਜਾਂਦਾ।
ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਵਿੱਚ ਇੱਕ ਪੱਲਾ ਆ ਪੱਲਾ ਮਿੱਤਰੋ ਸਮੇਤ ਡਿਜ਼ਾਈਨ ਆ ਜਿਹੜਾ ਤਿਆਰ ਹੋ ਜਾਂਦਾ, ਤੇ ਡਿਜ਼ਾਈਨ ਅਨਲਿਮਟਿਡ ਨੇ। ਸੋ ਵੀਰ ਨੂੰ ਮੌਕਾ ਜ਼ਰੂਰ ਦਿਓ। ਤੇ ਇੱਕ ਵਾਰੀ ਲਖਵਿੰਦਰ ਜੀ ਆਪਣਾ ਨੰਬਰ ਬੋਲ ਦਿਓ ਕਿੰਨਾ?
ਨੰਬਰ ਆਪਣਾ ਹੈਗਾ ਨੱਬੇ ਚਾਰ ਸਤਾਰਾਂ ਛੱਤੀ ਪੰਜ ਸੌ ਪੰਜਾਹ,
ਠੀਕ ਹੈ, ਨੱਬੇ ਚਾਰ ਸਤਾਰਾਂ ਛੱਤੀ ਪੰਜ ਸੌ ਪੰਜਾਹ।
ਛੱਤੀ ਪੰਜ ਸੌ ਪੰਜਾਹ। ਦੂਜਾ ਨੰਬਰ ਇੱਕ ਅਠਾਨਵੇਂ ਇੱਕ ਸੌ ਅੜਤਾਲੀ ਬਹੱਤਰ ਸੱਤ ਸੌ ਅਠਾਹਠ,
ਹਾਂਜੀ ਹਾਂਜੀ, ਅਠਾਨਵੇਂ ਇੱਕ ਸੌ ਅੜਤਾਲੀ ਬਹੱਤਰ ਸੱਤ ਸੌ ਅਠਾਹਠ।
ਸੱਤ ਸੌ ਅਠਾਹਠ।
ਮਿੱਤਰੋ ਦੋਵੇਂ ਨੰਬਰ ਆਪਾਂ ਸਕਰੀਨ ਦੇ ਉੱਤੇ ਲਾ ਤੇ, ਤੇ ਉੱਥੋਂ ਤੁਸੀਂ ਡਾਇਲ ਕਰ ਸਕਦੇ ਹੋ ਤੇ ਗੱਲਬਾਤ ਕੋਈ ਪੁੱਛਣੀ ਆ ਜਿਹੜੀ ਤੁਹਾਨੂੰ ਲੱਗਦਾ ਵੀ ਸਾਥੋਂ ਰਹਿ ਗਈ ਹੋਵੇ ਵੀ ਕਿਹੜਾ ਡਿਜ਼ਾਈਨ ਆ ਜਾਂ ਕਿਵੇਂ ਆ ਤੇ ਲੋਕੇਸ਼ਨ ਕੀ ਆ, ਤਾਂ ਸਾਰੀ ਜਾਣਕਾਰੀ ਬਾਈ ਤੁਹਾਨੂੰ ਦਊਗਾ ਤੇ ਗੱਲਬਾਤ ਕਰਕੇ ਆਪਣਾ ਕੋਈ ਵੀ ਪੱਲਾ ਤਿਆਰ ਕਰਵਾਉਣਾ ਕਰਵਾ ਸਕਦੇ ਹੋ।
ਹਾਂ
ਤੇ ਲੋਕੇਸ਼ਨ ਤੁਹਾਨੂੰ ਇੱਕ ਵਾਰ ਸ਼ੁਰੂ ਤੋਂ ਹੀ ਦੱਸਤੀ ਸੀ, ਆ ਕਚਹਿਰੀ ਚੌਂਕ ਆ ਬਰਨਾਲੇ ਵਾਲਾ। ਕਚਹਿਰੀ ਚੌਂਕ ਵਾਲਾ ਜਦੋਂ ਪੁਲ ਆਪਾਂ ਉਤਰਦੇ ਹਾਂ ਨਾਨਕਸਰ ਗੁਰੂ ਘਰ ਦੇ ਨਾਲ ਬਾਈ ਦੀ ਸ਼ੌਪ ਆ ਗਈ। ਤੇ ਇੱਥੇ ਤੁਹਾਨੂੰ ਐ ਮੰਨ ਕੇ ਚੱਲੋ ਵੀ ਲੱਕੜ ਤੋਂ ਲਾ ਕੇ ਪੀਵੀਸੀ, ਐਮ ਆਰ ਸਾਰਾ ਕੁਝ ਹੀ ਮਿਲ ਜੂ।
ਹਾਂ ਹਾਂ, ਜਿਹੜਾ ਵੀ ਤੁਸੀਂ ਕਹੋਗੇ, ਹਾਂ ਹਾਂ ਹਾਂ, ਇੱਥੇ ਹੀ ਕਰ ਦਾਂਗੇ।
ਜਿਵੇਂ ਕਹ ਦਈਏ ਸਾਰੀਆਂ ਲੋੜਾਂ ਦੀ ਪੂਰਤੀ ਇੱਕ ਥਾਂ ਤੇ ਹੁੰਦੀ ਆ ਤੇ ਇੱਥੇ ਹੀ ਹੋ ਜੂਗੀ।
ਜਿਵੇਂ ਉਹ ਪੀਵੀਸੀ ਦਾ ਪੀਸ,
ਹਾਂਜੀ, ਇੱਕੋ ਪੀਵੀਸੀ ਦਾ ਪੀਸ ਦਿਖਾਇਓ।
ਪਾਣੀ ਡੋਲਤਾ ਇਹਨਾਂ ਨੇ।
ਚੱਕ ਕਰਤਾ ਗਲਾ ਚੋਂ ਵੀ ਖੜ ਜਾ ਹੁਣ ਪੀਵੀਸੀ ਇੱਥੇ ਹੀ ਆ। ਹੋਰ ਜਿਵੇਂ ਆਪਾਂ ਇੱਥੇ ਜੀ ਗੱਲ ਕਰੀ ਸੀ ਪਹਿਲਾਂ ਹਨਾ ਵੀ ਤੁਹਾਡਾ ਪੀਵੀਸੀ ਤੁਸੀਂ ਕਹਿੰਦੇ ਸੀ, ਉਹ ਮਾੜਾ ਜਿਹਾ ਪੀਸ ਦੇ ਪਾਓ ਦਰਸ਼ਨ ਵੀ ਵਾਟਰਪ੍ਰੂਫ ਹੁੰਦਾ ਇਹ, ਤੇ ਇਹਦਾ ਨਾ ਤਾਂ ਇਹਦਾ ਸਿਉਂਕ ਕਰੇ ਹਨਾ ਕੁਛ।
ਹਾਂ, ਪੀਵੀਸੀ ਦਾ ਪੀਸ, ਹਾਂ, ਉਹ ਆ ਪੀਸ ਪਿਆ, ਆਹ ਦੇਖੋ। ਹਾਂ ਹਾਂ, ਆਹ ਪੀਸ ਆ, ਆਹ ਤੁਸੀਂ ਮਤਲਬ ਜਦੋਂ ਮਰਜ਼ੀ ਆ ਕੇ ਦੇਖ ਸਕਦੇ ਹੋ।
ਹਾਂਜੀ ਹਾਂਜੀ, ਤੇ ਐਂ ਰਹੂ।
ਇਹ ਐਂ ਪਾਣੀ 'ਚ ਸਿੱਟਿਆ ਵਾ ਸਾਡਾ, ਹਾਂ, ਐਂ ਰਹੂਗਾ, ਨਾ ਘਟੇ ਨਾ ਵਧੇ, ਤੇ ਮਤਲਬ ਖਰਾਬ ਨਹੀਂ ਹੁੰਦਾ ਇਹ ਪਾਣੀ ਨਾਲ, ਜਿਵੇਂ ਆਹ ਪੱਲੇ ਪਏ ਆ ਪੀਵੀਸੀ ਦੇ।
ਠੀਕ ਹੈ, ਠੀਕ ਹੈ। ਆ ਪੀਵੀਸੀ ਵਾਲੇ ਪੱਲੇ ਆ ਗਏ ਇੱਧਰ, ਤੇ ਇਹਦਾ ਨਾ ਤਾਂ ਸਿਉਂਖ ਆ, ਸਿਉਂਖ ਵਾਲੇ ਏਰੀਏ ਦੇ ਵਿੱਚ ਉੱਥੇ ਲੱਗਦੇ ਆ ਦਰਵਾਜ਼ੇ, ਜਾਂ ਸੇਮ ਵਾਲੇ ਏਰੀਏ ਇੱਥੇ ਪਾਣੀ ਪੂਣੀ ਦਾ ਹੈਗਾ ਝੰਜਟ।
ਹਾਂ ਹਾਂ, ਸੇਮ ਵਾਲੇ ਆ। ਇੱਕ ਇਹਦੇ ਚ ਹੋਰ ਆ ਵੀ ਇਹਦੇ ਚ ਡਿਜ਼ਾਈਨਿੰਗ ਜਿਹੜੀ ਮਰਜ਼ੀ, ਪੂਰੀ ਵਧੀਆ ਡਿਜ਼ਾਈਨਿੰਗ ਹੋ ਜਾਂਦੀ ਹੈ।
ਠੀਕ ਹੈ, ਡਿਜ਼ਾਈਨਿੰਗ ਜਿਹੜੀ ਮਰਜ਼ੀ ਇਹਦੇ 'ਚ, ਡਿਜ਼ਾਈਨਿੰਗ ਮਿੱਤਰੋ ਜਿਹੜੀ ਮਰਜ਼ੀ ਕਰਵਾ ਸਕਦੇ ਹੋ।
ਹਾਂ,
ਤੇ ਇਹ ਕਿੰਨੇ ਕੁ ਰੁਪਈਆਂ ਦਾ ਬਣ ਜਾਂਦਾ ਪੀਵੀਸੀ ਵਾਲਾ ਆਪਣਾ?
ਰੇਟ ਇਹ ਜੇ ਆਪਾਂ ਦੇਖੀਏ ਵੀ ਮਾਰਕੀਟ 'ਚ ਜਿਹੜਾ ਰੇਟ ਆ ਇਹਦਾ, ਮੰਨ ਲਓ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ, ਤੁਸੀਂ ਐਡ ਦੇਖ ਲਓ ਕਿਸੇ ਵੀ ਪੀਵੀਸੀ ਪੱਲੇ ਦੀ, ਮਤਲਬ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਲਾਉਂਦੇ ਆ।
ਹਾਂਜੀ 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 ਹਾਂਜੀ
ਆਪਾਂ ਸਿਰਫ ਤੇ ਸਿਰਫ ਦੋ ਸੌ ਅੱਸੀ ਰੁਪਏ 'ਚ ਤਿਆਰ ਕਰਾਂਗੇ ਇਹ ਪੱਲਾ।
ਠੀਕ ਹੈ, ਦੋ ਸੌ ਅੱਸੀ ਰੁਪਈਆਂ 'ਚ, ਦੋ ਸੌ ਅੱਸੀ ਰੁਪਏ ਸਕੁਆਇਰ ਫੁੱਟ ਦੇ ਹਿਸਾਬ ਨਾਲ ਮਿੱਤਰੋ ਆਹ ਪੱਲਾ ਤਿਆਰ ਕਰ ਦਿੰਦੇ ਆ ਵੀਰ, ਤੇ ਡਿਜ਼ਾਈਨ ਜਿਹੜਾ ਮਰਜ਼ੀ ਪਵਾ ਸਕਦੇ ਹੋ।
ਹਾਂ, ਸਕੁਅਰ ਫੁੱਟ, ਹਾਂ, ਸਕੁਅਰ ਫੁੱਟ ਦੇ। ਹਾਂ
ਸੋ ਲੋਕੇਸ਼ਨ ਤੁਹਾਨੂੰ ਦੱਸਤੀ, ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਦੇਤਾ ਤੇ ਬਾਕੀ ਰੇਟ ਦੱਸਤਾ। ਤੇ ਹੁਣ ਗੱਲ ਸਿਰਫ ਇੰਨੀ ਰਹਿ ਗਈ, ਤੁਸੀਂ ਚੱਕ ਕੇ ਫੋਨ ਲਾਉਣਾ ਜਾਂ ਲੈ ਕੇ ਗੱਡੀ ਬਾਈ ਦੀ ਸ਼ੌਪ ਤੇ ਆਉਣਾ।
ਹਾਂ,
ਤੇ ਆਰਡਰ ਦਿਓ ਵੀਰ ਨੂੰ, ਵੱਧ ਤੋਂ ਵੱਧ ਦਿਓ ਮੌਕਾ ਸੇਵਾ ਦਾ, ਕਰ ਦਿਓ ਦੱਬ ਕੇ ਸ਼ੇਅਰ ਵੀਡੀਓ ਨੂੰ। ਸੋ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।
ਹੁਣ।